ਹਾਂਜੀ, ਸਤਿ ਸ੍ਰੀ ਅਕਾਲ ਜੀ। Digital Dupatta boutique ਤੇ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਜੀ ਆਇਆਂ ਜੀ। ਤੇ ਮੈਂ ਉਮੀਦ ਕਰਨੀ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਕਲੈਕਸ਼ਨ ਵਿੱਚ ਆਪਾਂ ਲੈ ਕੇ ਆਏ ਆ ਜੀ ਮੈਚਿੰਗ ਸੂਟ, ਪ੍ਰਿੰਟ ਸ਼ਰਟ ਤੇ ਪਲੇਨ ਬਾਟਮ ਦੇ ਉੱਤੇ ਮਸ਼ੀਨ ਵਰਕ ਹੈ ਜੀ। ਸੂਟ ਬਹੁਤ ਸੋਹਣੇ ਨੇ, ਤੁਸੀਂ ਡੇਲੀ ਵੇਅਰ ਯੂਜ਼ ਕਰ ਸਕਦੇ ਹੋ ਜਾਂ ਜਿਵੇਂ ਆਪਾਂ ਡੇਲੀ ਆਪਾਂ ਕਿਤੇ ਮੰਨ ਲਓ ਮਾਰਕੀਟ ਜਾਣਾ ਹੈ, ਕਿਤੇ ਵੀ ਜਾਣਾ ਹੈ, ਛੋਟਾ ਮੋਟਾ ਕੋਈ ਪ੍ਰੋਗਰਾਮ ਹੈ ਤੇ ਉੱਥੇ ਵੀ ਸੂਟ ਇਹ ਆਪਾਂ ਪਾ ਸਕਦੇ ਹਾਂ। ਬਾਟਮ ਦੇ ਉੱਤੇ ਵਰਕ ਬਹੁਤ ਸਫਾਈ ਨਾਲ ਕੀਤਾ ਹੈ ਜੀ ਤੇ ਸਾਰੇ ਸੂਟਾਂ ਦੀ ਬਹੁਤ ਸੋਹਣੀ ਮੈਚਿੰਗ ਹੈ ਜੀ। ਤੇ ਆਓ ਮੈਂ ਸ਼ੁਰੂ ਕਰਨੀ ਹਾਂ ਤੁਹਾਨੂੰ ਸਾਰਿਆਂ ਦੀ ਅਲੱਗ-ਅਲੱਗ ਮੈਚਿੰਗ ਤੇ ਕਲਰ ਕੰਬੀਨੇਸ਼ਨ ਵੇਖ ਕੇ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਣਾ ਕਿ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਨੇ ਜੀ। ਤੇ ਲਓ ਜੀ, ਪਹਿਲਾ ਸੂਟ ਹੈ ਆਪਣਾ, ਪਹਿਲਾ ਸੂਟ ਪੈਰਟ ਗ੍ਰੀਨ ਹੈ। ਪੈਰਟ ਗ੍ਰੀਨ ਤੇ ਡਾਰਕ ਗ੍ਰੀਨ ਦੀਆਂ ਬੂਟੀਆਂ ਪੱਤੀਆਂ ਬਣੀਆਂ ਨੇ ਸ਼ਰਟ ਤੇ। ਤੇ ਇਹ ਰਹਿ ਗਈ ਜੀ ਇਹਦੇ ਨਾਲ ਬਾਟਮ। ਬਾਟਮ ਦੀ ਮੈਚਿੰਗ ਵੇਖੋ, ਬਿਲਕੁਲ ਆਪਾਂ ਪੱਤੀਆਂ ਦੇ ਨਾਲ ਮਿਲਾ ਕੇ ਬਹੁਤ ਸੋਹਣਾ, ਦੇਖੋ ਬੜਾ ਸਫਾਈ ਦੇ ਨਾਲ ਕੰਮ ਕੀਤਾ ਹੋਇਆ ਹੈ। ਬਹੁਤ ਵਧੀਆ ਜਾਮ ਕਾਟਨ ਦੀ ਬਾਟਮ ਹੈ ਤੇ ਸਾਵਣ ਕਲੈਕਸ਼ਨ ਦੇ ਜਿਹੜੇ ਬਬਲੀ ਪ੍ਰਿੰਟ ਦੇ ਮਤਲਬ ਫੈਬਰਿਕ ਹੁੰਦਾ, ਉਹਦੀਆਂ ਸ਼ਰਟਾਂ ਨੇ। ਬ੍ਰਾਂਡ ਦਾ ਫੈਬਰਿਕ ਹੈ, ਲੋਕਲ ਨਹੀਂ, ਤੇ ਬਹੁਤ ਵਧੀਆ ਚੱਲਣ ਵਾਲਾ, ਬਹੁਤ ਵਧੀਆ ਹੰਢਣ ਵਾਲਾ ਫੈਬਰਿਕ ਹੈ ਜੀ। ਤੇ ਹਾਂਜੀ, ਉਦੋਂ ਅਗਲਾ ਸੂਟ ਮੈਂ ਤੁਹਾਨੂੰ ਵਿਖਾ ਰਹੀ ਹਾਂ। ਹਾਂਜੀ, ਇਹ ਸੂਟ ਦੂਜਾ ਸੂਟ, ਇਹ ਵੀ ਗ੍ਰੀਨ ਹੈ। ਇਹ ਜਿਹੜਾ ਬਲੂ ਮਤਲਬ ਡਾਰਕ ਬਲੂ ਗ੍ਰੀਨ ਜਿਹਾ ਹੁੰਦਾ ਉਹ ਵਾਲਾ, ਤੇ ਉੱਪਰ ਪੈਰਟ ਗ੍ਰੀਨ ਦੀਆਂ ਪੱਤੀਆਂ ਬਣੀਆਂ ਨੇ, ਜਿਵੇਂ ਅੰਬੀਆਂ ਬਣੀਆਂ ਨੇ। ਅੰਬੀ ਵਾਲਾ ਡਿਜ਼ਾਈਨ ਵੇਖੋ, ਜਿਵੇਂ ਬਹੁਤ ਸੋਹਣਾ ਲੱਗਦਾ ਪਾਇਆ। ਤੇ ਇਹਦੇ ਨਾਲ ਐਵੇਂ ਹੀ ਆਪਾਂ ਲਾਈਟ ਗ੍ਰੀਨ ਦੀ ਬਾਟਮ ਦੇ ਉੱਤੇ ਬਿਲਕੁਲ ਅੰਬੀਆਂ ਦੀ ਪੂਰੀ ਮੈਚਿੰਗ ਕਰਵਾਈ ਹੈ। ਇਹਦੇ ਵਿੱਚ ਆਹ ਵਾਲਾ ਕਲਰ ਆਪਾਂ ਜਿਵੇਂ ਥ੍ਰੈਡ ਦਾ ਲਗਵਾ ਕੇ ਤੇ ਪੂਰਾ ਮੈਚ ਕੀਤਾ ਹੋਇਆ ਜੀ। ਇਹ ਵੀ ਬਹੁਤ ਸੋਹਣੀ ਸ਼ਰਟ ਬਣੇਗੀ ਜੀ ਤੇ ਬਹੁਤ ਸੋਹਣੀ ਨਾਲ ਬਾਟਮ। ਬਾਟਮ ਆਪਾਂ ਸਾਰੀਆਂ ਪਾਕਿਸਤਾਨੀ ਜਿਵੇਂ ਮੰਨ ਲਓ ਬਿਨਾਂ ਪਹੁੰਚਿਆਂ ਤੋਂ ਅੱਜ ਕੱਲ ਪੱਲਿਆਂ ਤੋਂ ਬਣਾਉਂਦੇ ਆ, ਉਵੇਂ ਪਾਕਿਸਤਾਨੀ ਲੁੱਕ ਦੇ ਵਿੱਚ ਜਾਂ ਸਟਰੇਟ ਬਾਟਮ ਵੀ ਕਹਿ ਦਿੰਦੇ ਆ ਆਪਾਂ, ਸਾਰੀਆਂ ਬਾਟਮ ਉਸੇ ਤਰ੍ਹਾਂ ਹੀ ਬਣਦੀਆਂ ਜੀ।
ਕਿੰਨਾ ਸੋਹਣਾ ਕਲਰ ਹੈ, ਕਿੰਨੀ ਸੋਹਣੀ ਮੈਚਿੰਗ ਹੈ ਜੀ। ਤੇ ਇਹਦੇ ਆਪਾਂ ਦੋ ਪੀਸ ਰੈਡੀ ਕਰਵਾਏ ਨੇ, ਬਿਲਕੁਲ ਸੇਮ ਦੇ ਦੋ ਪੀਸ ਨੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਸਕਰੀਨ ਤੇ ਚੱਲਦਾ ਨੰਬਰ ਨੌਂ ਜ਼ੀਰੋ ਪੰਜ ਜ਼ੀਰੋ ਅੱਠ ਦੋ ਸੱਤ ਪੰਜ ਤਿੰਨ ਜ਼ੀਰੋ ਤੇ ਪਿਕ ਸੈਂਡ ਕਰਕੇ ਆਪਣਾ ਸੂਟ ਬੁੱਕ ਕਰ ਸਕਦੇ ਹੋ ਜੀ। ਦੋਨੋਂ ਸੇਮ ਪੀਸ ਆਪਾਂ ਕਰਵਾਏ ਨੇ, ਕਿਉਂਕਿ ਪਿਛਲੀ ਵਾਰੀ ਮੈਂ ਵੀਡੀਓ ਪਾਈ ਸੀ ਤੇ ਇੱਕ ਦੋ ਸੂਟ, ਜਿਵੇਂ ਇੱਕ ਹੀ ਸੂਟ ਨਾ ਦੋ ਜਣਿਆਂ ਨੂੰ, ਤਿੰਨ ਜਣਿਆਂ ਨੂੰ ਵੀ ਪਸੰਦ ਆ ਜਾਂਦਾ, ਤੇ ਫਿਰ ਮੁਸ਼ਕਿਲ ਹੋ ਜਾਂਦੀ ਹੈ ਕਿ ਸੂਟ ਉਹ ਆਪਾਂ ਕਿਹਨੂੰ ਦਈਏ, ਕਿਹਨੂੰ ਨਾ ਦਈਏ। ਤੇ ਹੁਣ ਜ਼ਿਆਦਾਤਰ ਵੈਸੇ ਮੇਰੇ ਕੋਲ ਸਾਰੇ ਦੋ ਦੋ ਪੀਸ ਮੈਂ ਰੈਡੀ ਕਰਵਾਏ ਨੇ। ਕੁਛ ਕਈਆਂ ਦੀ ਬਾਟਮ ਦੇ ਕਲਰ ਵਿੱਚ ਮੈਂ ਥੋੜਾ ਚੇਂਜ ਕੀਤਾ ਹੈ, ਜਿਵੇਂ ਆਹ ਵਾਲਾ ਤੁਹਾਨੂੰ ਮੈਂ ਵਿਖਾ ਰਹੀ ਹਾਂ। ਇਹ ਪ੍ਰਿੰਟ ਸ਼ਰਟ ਹੈ, ਵੇਖੋ, ਬਿਲਕੁਲ ਬ੍ਰਾਂਡ ਦਾ ਕੱਪੜਾ, ਨੌਨ ਬ੍ਰਾਂਡ ਨਹੀਂ ਹੈਗਾ। ਸਾਵਨ ਕਲੈਕਸ਼ਨ, ਬਬਲੀ ਪ੍ਰਿੰਟ ਦਾ ਫੈਬਰਿਕ ਹੈ ਜੀ। ਬੜਾ ਹੰਢਣ ਵਾਲਾ, ਚੱਲਣ ਵਾਲਾ, ਸੌਫਟ, ਤੇ ਜਿਵੇਂ ਸਮਰ ਸੀਜ਼ਨ ਦੇ ਵਿੱਚ ਬਿਲਕੁਲ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਹੈ ਜੀ। ਇਹਦੀ ਇਹ ਰਹਿ ਗਈ ਜੀ ਬਾਟਮ। ਬਾਟਮ ਦਾ ਕਲਰ ਵੇਖੋ, ਬਿਲਕੁਲ ਇਹ ਜਿਹੜਾ ਕਲਰ ਹੈ ਵੇਖੋ, ਇਹਦੇ ਨਾਲ ਆ ਬਾਟਮ ਬਿਲਕੁਲ ਮੈਚ ਹੈ, ਤੇ ਆਹ ਵਾਲੇ ਕਲਰ ਆਪਾਂ ਲਵਾ ਕੇ ਇਹਦੇ ਉੱਤੇ ਕਰਵਾਇਆ ਹੈ ਜੀ ਵਰਕ। ਤੇ ਸੇਮ ਪੀਸ ਮੈਂ ਇਹਦਾ ਦੂਜਾ ਤੁਹਾਨੂੰ ਵਿਖਾ ਰਹੀ ਹਾਂ। ਇਹਦੇ ਨਾਲ ਜਿਵੇਂ ਆਪਾਂ ਲਾਈਟ ਸਕਾਈ ਬਾਟਮ ਲਵਾਤੀ ਤੇ ਉੱਤੇ ਡਾਰਕ ਕਲਰ ਦਾ ਵਰਕ ਕਰਵਾਤਾ ਹੈ। ਤੇ ਇਹਦੀ ਹੀ ਸੇਮ ਸ਼ਰਟ ਰਹਿ ਗਈ, ਇਹਦੀ ਸੇਮ ਸ਼ਰਟ ਰਹਿ ਗਈ, ਤੇ ਸ਼ਰਟ ਦੇ ਉੱਤੇ ਆਪਾਂ ਥੋੜਾ ਜਿਹਾ ਕਲਰ ਕੰਬੀਨੇਸ਼ਨ ਚੇਂਜ ਕੀਤਾ ਹੈ। ਇਹ ਵੇਖੋ ਜੀ, ਇਹਦੇ ਆਪਾਂ ਘੇਰੇ ਤੇ ਵੀ ਵਰਕ ਕਰਵਾਤਾ ਹੈ, ਸ਼ਰਟ ਦੇ ਘੇਰੇ ਤੇ ਵੀ ਆਪਾਂ ਵਰਕ ਕਰਵਾਤਾ ਹੈ। ਤੇ ਇਹਦੇ ਨਾਲ ਆਪਾਂ ਇਹ ਪਿੰਕ ਕਲਰ, ਗਾਜਰੀ ਪਿੰਕ ਕਲਰ ਦੀ ਬਾਟਮ ਲਾਈ ਏ। ਇਹ ਸਲਵਾਰ ਵੇਖੋ, ਬਿਲਕੁਲ ਇਹਦੇ ਨਾਲ ਮੈਚ ਹੈ। ਇਹਦੇ ਨਾਲ ਆਪਾਂ ਸਲਵਾਰ ਦਾ ਕਲਰ ਮੈਚ ਕਰਕੇ ਤੇ ਇਹਦੇ ਵਾਲੇ ਜਿਹੜੇ ਆ ਲਾਈਟ ਕਲਰ ਨੇ, ਆਹ ਵਾਲੇ ਆਪਾਂ ਇਹਦੇ ਤੇ ਲਵਾ ਕੇ ਵਰਕ ਕਰਵਾਤਾ ਹੈ ਜੀ। ਕਿਉਂਕਿ ਜਿਵੇਂ ਕੋਈ ਵੀ ਏਜ ਗਰੁੱਪ ਵਾਲਾ ਇਹਨਾਂ ਨੂੰ ਸਟਿਚ ਕਰਵਾ ਸਕਦਾ ਹੈ। ਜੇ ਆਪਾਂ ਗਰਲਿਸ਼ ਲੁੱਕ 'ਚ ਕਰਵਾਉਣੇ ਚਾਹੁੰਦੇ ਹਾਂ ਤੇ ਹੋਰ ਆਪਾਂ ਨੈਕ ਡਿਜ਼ਾਈਨ ਦੇ ਕੇ ਲੈਸ ਵਗੈਰਾ ਲਗਾ ਕੇ ਰੈਡੀ ਕਰਵਾ ਸਕਦੇ ਹਾਂ। ਜੇ ਆਪਾਂ ਬਿਲਕੁਲ ਮੰਨ ਲਓ ਥੋੜਾ ਸੋਬਰ ਜਿਹਾ ਪਾਉਣਾ ਚਾਹੁੰਦੇ ਆ ਤੇ ਫਿਰ ਆਪਾਂ ਉਵੇਂ ਚਾਕਾਂ ਤੇ ਬਾਜੂ ਤੇ ਲੈਸ ਲਗਵਾ ਕੇ ਤੇ ਆਹ ਵਾਲਾ ਆਪਾਂ ਚੂਜ਼ ਕਰ ਸਕਦੇ ਹਾਂ ਜੀ। ਠੀਕ ਹੈ ਜੀ। ਇਹ ਦੋਨੋਂ ਸੂਟ ਤੁਸੀਂ ਵੇਖ ਸਕਦੇ ਹੋ। ਸ਼ਰਟਾਂ ਦਾ ਪ੍ਰਿੰਟ ਬਿਲਕੁਲ ਸੇਮ ਹੈ ਜੀ, ਬਾਟਮ ਦਾ ਕਲਰ ਚੇਂਜ ਹੈ ਤੇ ਬਾਟਮ ਦੇ ਉੱਤੇ ਜਿਹੜਾ ਵਰਕ ਹੈ ਉਹ ਚੇਂਜ ਹੈ। ਬਾਕੀ ਕਲਰ ਸ਼ਰਟ ਦੇ ਐਸੇ ਬਾਟਮ ਤੇ ਲੱਗੇ ਨੇ ਤੇ ਉਹ ਵਾਲੀ ਲਾਈਟ ਕਲਰ ਦੀ ਆਪਾਂ ਬਾਟਮ ਦੇ ਕੇ ਤੇ ਡਾਰਕ ਕਲਰ ਦਾ ਥ੍ਰੈਡ ਦੇ ਕੇ ਆਪਾਂ ਵਰਕ ਕਰਵਾਇਆ ਜੀ। ਤੇ ਇਹਦੇ ਨਾਲ ਜੇ ਤੁਸੀਂ ਸਾਡੇ ਤੋਂ ਸਟਿਚ ਕਰਵਾਉਂਦੇ ਹੋ ਤੇ ਆਪਾਂ ਇਹਦੇ ਨਾਲ ਬਿਲਕੁਲ ਸੇਮ ਦਾ ਕਲਰ, ਮਤਲਬ ਟਾਈ ਐਂਡ ਡਾਈ ਦਾ ਕਰਵਾ ਕੇ, ਕੋਟਾ ਵਗੈਰਾ ਦਾ ਦੁਪੱਟਾ ਰੈਡੀ ਰੈਡੀ ਕਰਵਾ ਕੇ ਤੁਹਾਨੂੰ ਸੂਟ ਦੇ ਸਕਨੇ ਆ ਜੀ। ਉਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਅਨਸਟਿਚ ਸੂਟ ਲੈਣਾ ਹੈ ਜਾਂ ਸਟਿਚ ਕਰਵਾ ਕੇ ਲੈਣਾ ਹੈ, ਤੇ ਆਪਾਂ ਤੁਹਾਡੇ ਹਿਸਾਬ ਨਾਲ ਹੀ ਚੱਲਾਂਗੇ, ਜਿਵੇਂ ਤੁਸੀਂ ਕਹੋਗੇ। ਹਾਂਜੀ, ਤੇ ਅਗਲਾ ਕਲਰ ਆ ਗਿਆ ਜੀ, ਲਾਈਟ ਗ੍ਰੀਨ ਕਲਰ ਹੈ। ਇਹ ਵੀ ਬਹੁਤ ਸੋਹਣਾ ਲੈਮਨ ਗ੍ਰੀਨ ਜਿਹਨੂੰ ਕਹਿੰਦੇ ਆਪਾਂ, ਉਹ ਵਾਲੀ ਸ਼ਰਟ। ਇਹਦੇ ਉੱਤੇ ਵੀ ਆ ਵੇਖੋ ਆਪਾਂ ਵਰਕ ਬੜਾ ਸੋਹਣਾ, ਨੀਟ ਐਂਡ ਕਲੀਨ ਵਰਕ ਬਹੁਤ ਸੋਹਣਾ ਹੋਇਆ। ਨੀਚੇ ਕਟ ਵਰਕ ਕਰਵਾ ਕੇ ਬਰੀਕ ਬਰੀਕ ਬੂਟੀ ਪਵਾ ਕੇ ਤੇ ਇਹ ਆਪਾਂ ਘੇਰੇ ਤੇ ਕਰਵਾਤਾ ਹੈ। ਸਾਈਡ ਤੇ ਬਾਜੂ ਆ ਗਈ ਹੈ ਜੀ ਤੇ ਦੂਸਰੀ ਬਾਜੂ ਇਹਦੇ ਉੱਪਰ ਆ ਜਾਂਦੀ ਹੈ ਜੀ। ਇਹ ਵੇਖੋ, ਇਹ ਆ ਗਈਆਂ ਜੀ ਬਾਜੂ ਸਾਈਡ 'ਚ, ਇੱਧਰ ਆ ਗਿਆ ਘੇਰਾ। ਤੇ ਇਹਦੇ ਨਾਲ ਆ ਵੇਖੋ ਪਿੰਕ ਗਾਜਰੀ ਬਾਟਮ ਆ ਗਈ ਜੀ। ਬਾਟਮ ਦੇ ਉੱਤੇ ਉਹ ਹੀ ਆਪਾਂ ਆਹ ਵਾਲੇ ਗਾਜਰੀ ਪਿੰਕ ਨਾਲ ਵੇਖੋ ਬਾਟਮ ਮੈਚ ਹੈ ਬਿਲਕੁਲ। ਇਹ ਵੇਖੋ ਜੀ, ਇਹ ਵਾਲਾ ਥ੍ਰੈਡ ਆਪਾਂ ਜਿਹੜਾ ਕਮੀਜ਼ ਤੇ ਲਵਾਇਆ ਉਹੀ ਬਾਟਮ ਦਾ ਹੈ ਤੇ ਉਹਦੇ ਹੀ ਆਹ ਵਾਲਾ ਕਲਰ ਲਗਵਾ ਕੇ, ਆਹ ਲਵਾ ਕੇ ਆਪਾਂ ਬਹੁਤ ਸੋਹਣਾ ਵਰਕ ਕਰਵਾਇਆ ਹੈ। ਜਿਵੇਂ ਅੱਜ ਕੱਲ੍ਹ ਨਾ ਬਹੁਤ ਟ੍ਰੈਂਡ ਹੈ, ਮਤਲਬ ਵਰਕ ਤੋਂ ਬਿਨਾ ਕੋਈ ਵੀ ਕਿਸੇ ਦੇ ਬਾਟਮ ਪਾਈ ਮੈਂ ਵੇਖੀ ਨਹੀਂ, ਤੇ ਸਾਰੇ ਮੰਗ ਵੀ ਰਹੇ ਨੇ ਮੈਨੂੰ ਵੀ, ਸਾਰੇ ਹੀ ਕਹਿ ਰਹੇ ਨੇ ਕਿ ਬਾਟਮ ਤੇ ਵਰਕ ਕਰਵਾ ਕੇ ਸਟਿਚ ਕਰਵਾ ਕੇ ਦਿਓ ਜੀ। ਠੀਕ ਹੈ ਜੀ। ਇਹ ਵੀ ਸੂਟ ਬਹੁਤ ਸੋਹਣਾ ਹੈ, ਇਹ ਵੀ ਤੁਸੀਂ ਲੈ ਸਕਦੇ ਹੋ ਜੀ। ਤੇ ਕੋਈ ਵੀ ਸੂਟ ਪਸੰਦ ਆਉਂਦਾ ਉਹਦਾ ਤੁਸੀਂ ਪ੍ਰਾਈਸ ਪੁੱਛਣਾ ਹੈ ਤੇ ਮੇਰਾ WhatsApp number nine zero five zero eight two seven five three zero screen ਤੇ ਲੱਗਾ ਹੋਇਆ ਜੀ, ਤੇ ਇਹਦੇ ਤੁਸੀਂ ਆਪਣਾ ਮੈਸੇਜ ਕਰਕੇ ਮੇਰੇ ਤੋਂ ਪ੍ਰਾਈਸ ਵਗੈਰਾ ਪੁੱਛ ਸਕਦੇ ਹੋ ਜੀ। ਤੇ ਅਗਲਾ ਸੂਟ ਹੈ ਜੀ, ਲਾਈਟ ਦਾ ਲਾਈਟ ਤੇ ਡਾਰਕ ਦਾ ਡਾਰਕ ਹੈ ਜੀ। ਇਹਦੇ ਵਿੱਚ ਵੇਖੋ ਬਹੁਤ ਸੋਹਣੇ ਸੋਬਰ ਜਿਹੇ ਕਲਰ ਨੇ, ਜਿਵੇਂ ਆਪਾਂ ਪੈਨਲ ਦੇਨੇ ਆ ਨਾ ਸ਼ਰਟ 'ਚ, ਐਵੇਂ ਇਹਦੀਆਂ ਲਾਈਨਾਂ ਆਈਆਂ ਨੇ ਤੇ ਵਿੱਚ ਦੇਖੋ ਫਲਾਵਰ ਆਏ ਨੇ ਤੇ ਸਾਈਡ ਤੇ ਵੇਖੋ ਛੋਟੇ ਫਲਾਵਰ ਆਏ ਨੇ। ਤੇ ਇਹ ਵੀ ਉਸੇ ਹੀ ਪੰਜਾਬੀ 'ਚ ਵੀ ਲਿਖਿਆ ਹੋਇਆ, ਮਤਲਬ ਬਬਲੀ ਪ੍ਰਿੰਟ ਦੇ ਸੂਟ ਨੇ ਜੀ, ਸ਼ਰਟਾਂ ਨੇ। ਨਾਲ ਆਪਾਂ ਪਲੇਨ ਬਾਟਮ ਲਾਈ ਹੈ ਜੀ, ਬਾਟਮ ਵੀ ਇਸੇ ਹੀ ਕੰਪਨੀ ਦੀ ਹੈ।
ਇਹਦਾ ਵੀ ਆਪਾਂ ਤੁਹਾਨੂੰ ਵਿਖਾ ਸਕਨੇ ਆ। ਬਾਟਮ ਵੀ ਇਸੇ ਕੰਪਨੀ ਦੀ ਹੈ। ਬਹੁਤ ਸੋਹਣਾ ਕੱਪੜਾ ਹੈ ਜੀ, ਚੱਲਣ ਵਾਲਾ ਕੱਪੜਾ ਹੈ, ਕੋਈ ਇਹਦੇ ਵਿੱਚ ਕੰਪਲੇਨ ਨਹੀਂ ਆਈ। ਮੈਂ ਬਹੁਤ ਸੂਟ ਬਣਾ ਕੇ ਦਿੱਤੇ ਨੇ ਤੇ ਮੈਂ ਇਹਦੇ ਨਾਲ ਦੇ ਖੁਦ ਵੀ ਸੂਟ ਵੇਅਰ ਕੀਤੇ ਨੇ। ਲਓ ਜੀ, ਇਹ ਆ ਗਈ ਇਹਦੀ ਬਾਟਮ। ਇਹ ਬਾਟਮ ਤੇ ਕੰਮ ਆ ਗਿਆ। ਇਹ ਬਾਟਮ ਦੀ ਕਢਾਈ ਵੀ ਬਹੁਤ ਸੋਹਣੀ ਹੈ। ਇਹਦੇ ਵਿੱਚ ਇਹ ਵੇਖੋ, ਬਾਕਸ ਬਣ ਕੇ ਕਟਵਰਕ ਹੋਈ ਹੈ, ਬਾਕਸ ਬਣ ਕੇ ਕਟਵਰਕ ਹੋਈ ਹੈ, ਬਹੁਤ ਸੋਹਣੀ ਕਟਵਰਕ ਹੈ। ਇਹਨੂੰ ਬਣਾਉਣ ਤੇ ਨਾ ਕਾਰੀਗਰ ਦੀ ਬਹੁਤ ਮਿਹਨਤ ਲੱਗਦੀ ਹੈ, ਪਰ ਅੱਜ ਕੱਲ੍ਹ ਇਹ ਬਹੁਤ ਚੱਲ ਰਹੀ ਹੈ, ਇਸ ਕਰਕੇ ਆਪਾਂ ਇਹਦੇ ਤੇ ਇਹ ਕਰਵਾਈ ਹੈ। ਠੀਕ ਹੈ ਜੀ, ਇਹ ਵੀ ਸੂਟ ਬਹੁਤ ਸੋਹਣਾ ਹੈ, ਇਹ ਵੀ ਤੁਸੀਂ ਲੈ ਸਕਦੇ ਹੋ ਜੀ। ਤੇ ਇੱਕ ਵਾਰੀ ਸੂਟ ਤੁਸੀਂ ਲੈ ਕੇ ਵੇਖੋ ਤਾਂ ਕਿ ਤੁਹਾਡਾ ਪੂਰਾ ਯਕੀਨ ਮੇਰੇ ਤੇ ਹੋਏ ਕਿ ਆਪਾਂ ਕਿਵੇਂ ਦਾ ਫੈਬਰਿਕ ਤੇ ਕਿਵੇਂ ਦੀਆਂ ਕਢਾਈਆਂ ਤੁਹਾਨੂੰ ਦਿੰਨੇ ਆ ਜੀ। ਤੇ ਲਓ ਜੀ, ਕੁਛ ਸੂਟ ਆਪਾਂ ਜਿਵੇਂ ਕੋਈ ਮਤਲਬ ਜਿਵੇਂ ਸੋਬਰ ਸੋਬਰ ਪਾਉਣਾ ਚਾਹੁੰਦੇ ਨੇ, ਕਈ ਭੈਣਾਂ ਬੜਾ ਸੋਬਰ ਜਿਹਾ ਪਾਉਣਾ ਚਾਹੁੰਦੀਆਂ ਨੇ, ਮੈਚਿੰਗ ਨਹੀਂ ਪਸੰਦ ਕਰਦੀਆਂ, ਜਾਂ ਥੋੜ੍ਹਾ ਆਪਣੇ ਆਪਾਂ ਏਜ ਅਕਾਊਂਟ ਦੇ ਹਿਸਾਬ ਨਾਲ ਆਪਾਂ ਥੋੜ੍ਹਾ ਲਾਈਟ ਡਾਰਕ ਦਾ ਥੋੜ੍ਹਾ ਆਪਾਂ ਨੂੰ ਸੋਚਣਾ ਪੈਂਦਾ ਜਿਵੇਂ, ਤੇ ਉਹਦੇ ਹਿਸਾਬ ਨਾਲ ਇਹ ਪੰਜ ਮੀਟਰ ਦਾ ਪ੍ਰਿੰਟ ਸੂਟ ਹੈ ਤੇ ਨਾਲ ਇਸੇ ਕਲਰ ਦਾ ਦੇਖੋ ਆਪਾਂ ਨਾ ਵਰਕ ਕਰਵਾਇਆ ਜੀ, ਬਹੁਤ ਸੋਹਣਾ ਵਰਕ ਹੈ। ਇਹਦਾ ਆਪਾਂ ਛੱਬੀ ਇੰਚ ਘੇਰਾ ਬਣਵਾਇਆ, ਮਤਲਬ ਇਹਦੋਂ ਘੱਟ ਵਾਲਾ ਕੋਈ ਵੀ ਬਣਵਾ ਸਕਦਾ ਹੈ। ਓਵਰਆਲ ਮਤਲਬ ਲਾਸਟ ਤੇ ਪੱਚੀ ਜਾਂ ਛੱਬੀ ਹੀ ਹੁੰਦਾ। ਚਲੋ ਕੋਈ ਜ਼ਿਆਦਾ ਹੈਵੀ ਮਤਲਬ ਹੋ ਜਾਏ ਤੇ ਉਹਦੇ ਲਈ ਫਿਰ ਆਪਾਂ ਨੂੰ ਆਰਡਰ ਤੇ ਤਿਆਰ ਕਰਵਾਉਣਾ ਪੈਂਦਾ। ਇਹ ਇਹਦੀਆਂ ਬਾਜੂ ਨੇ ਜੀ, ਇੱਕ ਬਹੁਤ ਸੋਹਣੀਆਂ ਬਾਜੂ ਬਣੀਆਂ ਨੇ। ਇਹਦਾ ਵੀ ਕੰਮ ਬਹੁਤ ਸੋਹਣਾ ਹੈ ਜੀ। ਗ੍ਰੇ ਕਲਰ ਹੈ ਸੂਟ ਦਾ, ਗ੍ਰੇ ਦੇ ਵਿੱਚ ਲਾਈਟ ਬਰਾਊਨ ਜਿਹੀ ਬੂਟੀ ਹੈ ਤੇ ਬਰਾਊਨ ਲਾਈਟ ਬਰਾਊਨ ਜਿਹਾ ਹੀ ਆਪਾਂ ਵਰਕ ਕਰਵਾਇਆ ਜੀ। ਠੀਕ ਹੈ ਜੀ। ਤੇ ਅਗਲਾ ਸੂਟ ਹੈ ਜੀ, ਅਗਲਾ ਸੂਟ ਵੀ ਆਲ ਓਵਰ ਹੈ ਜੀ, ਪੰਜ ਮੀਟਰ ਦਾ ਸੂਟ ਰਹੇਗਾ ਜੀ। ਇਹਦੇ ਉੱਤੇ ਵੀ ਆਪਾਂ ਘੇਰੇ ਦਾ ਵਰਕ ਕਰਵਾਇਆ ਹੈ। ਇਹ ਵੇਖੋ, ਇਹ ਵਰਕ ਕਿੰਨਾ ਸੋਹਣਾ ਹੈ, ਬੜੀ ਸੋਹਣੀ ਕਟਵਰਕ ਹੋਈ, ਫਲਾਵਰ ਬਣ ਕੇ ਨਾ ਵਿੱਚ ਕਟਵਰਕ ਦਿੱਤੀ ਹੈ। ਇਹ ਵੀ ਆਪਾਂ ਛੱਬੀ ਇੰਚ ਦਾ ਘੇਰਾ ਬਣਵਾਇਆ ਤੇ।
ਇਹਦੇ ਇਸ ਸਾਈਡ ਬਣੀਆਂ ਨੇ ਜੀ ਬਾਜੂ। ਐ ਵੇਖੋ, ਇਹ ਬਾਜੂ ਬਣੀਆਂ ਨੇ। ਬਾਜੂ ਤੇ ਕੰਮ ਵੇਖੋ ਦੇਖੋ ਬਹੁਤ ਸੋਹਣਾ ਹੈ। ਤੇ ਇਹਨੂੰ ਆਪਾਂ ਕਿਸੇ ਵੀ ਤਰ੍ਹਾਂ ਇਹਨੂੰ ਵੀ ਸਟਿਚ ਕਰਵਾ ਸਕਨੇ ਆ। ਅਗਰ ਆਪਾਂ ਨੈਕ ਤੇ ਡਿਜ਼ਾਈਨ ਤੇ ਦੇਖੋ ਪਾਈਪਿੰਗ, ਲੇਸ ਕੁਝ ਵੀ ਦੇ ਕੇ ਆਪਾਂ ਕਰਵਾ ਸਕਨੇ ਆ। ਇਹ ਵੀ ਸੂਟ ਬਹੁਤ ਸੋਹਣਾ ਬਣੇਗਾ। ਬੜਾ ਲਾਈਟ ਜਿਹਾ ਕਲਰ ਹੈ। ਸਮਰ ਸੀਜ਼ਨ ਦੇ ਵਿੱਚ ਇਹੋ ਜਿਹੇ ਕਲਰ ਆਪਾਂ ਨਾ ਪਾਉਣ ਤੇ ਹੀ ਜੀ ਕਰਦਾ ਜਿਵੇਂ। ਤੇ ਵਿੱਚ ਪੀਚ ਕਲਰ ਦੀ ਬੂਟੀ ਹੈ ਤੇ ਪੀਚ ਕਲਰ ਦਾ ਹੀ ਆਪਾਂ ਜਿਵੇਂ ਵਰਕ ਕਰਵਾਇਆ ਹੈ ਜੀ। ਤੇ ਅਗਲਾ ਸੂਟ ਹੈ ਜੀ, ਇਹ ਵੀ ਆਲ ਓਵਰ ਸੂਟ ਹੈ। ਇਹ ਵੀ ਪੰਜ ਮੀਟਰ ਦਾ ਸੂਟ ਰਹੇਗਾ ਤੇ ਸੇਮ ਫੈਬਰਿਕ ਸਾਰਾ ਸੇਮ ਹੈ। ਸਾਵਨ ਕਲੈਕਸ਼ਨ ਬਬਲੀ ਪ੍ਰਿੰਟ ਦੇ ਸੂਟ ਨੇ, ਬੜਾ ਮਤਲਬ ਚੱਲਣ ਵਾਲਾ ਚੱਲਣ ਵਾਲਾ ਫੈਬਰਿਕ ਹੈ ਜੀ। ਤੇ ਫਿਰ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਜਿਵੇਂ ਸਾਰੇ ਸਮਰ ਸੀਜ਼ਨ ਦੇ ਵਿੱਚ ਲਾਈਨਿੰਗ ਤੋਂ ਆਪਾਂ ਨੂੰ ਬਹੁਤ ਆਪਾਂ ਨੂੰ ਪਰੇਸ਼ਾਨੀ ਹੁੰਦੀ, ਜਿਵੇਂ ਲਾਈਨਿੰਗ ਵਾਲਾ ਸੂਟ ਪਾਉਣ ਤੇ ਥੋੜਾ ਹੈਵੀ ਲੱਗਣ ਲੱਗ ਜਾਂਦਾ ਹੈ। ਇਹਦਾ ਬਣ ਗਿਆ ਜੀ ਘੇਰਾ। ਇਹ ਆ ਗਈਆਂ ਜੀ ਇਹਦੀਆਂ ਬਾਜੂ। ਜਿਵੇਂ ਮਿਲਟਰੀ ਗ੍ਰੀਨ ਜਿਹੜਾ ਕਲਰ ਹੁੰਦਾ ਉਹ ਵਾਲਾ ਸੂਟ ਦਾ ਤੇ ਡਾਰਕ ਗ੍ਰੀਨ ਦੀ ਵਿੱਚ ਡਾਰਕ ਗ੍ਰੀਨ ਤੇ ਲਾਈਟ ਲੈਮਨ ਗ੍ਰੀਨ ਜਿਹੜਾ ਉਹਦੀ ਬੂਟੀ ਹੈ ਤੇ ਉਹਦੇ ਨਾਲ ਦਾ ਹੀ ਲਾਈਟ ਕਲਰ ਦਾ ਆਪਾਂ ਵਰਕ ਕਰਵਾਇਆ ਜੀ। ਤੇ ਬਹੁਤ ਸੋਹਣੇ ਸੂਟ ਨੇ ਜੀ। ਤੁਸੀਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਤੇ ਅੱਜ ਦੀ ਕਲੈਕਸ਼ਨ ਇੰਨੀ ਹੀ ਜੀ। ਤੇ ਹੋਰ ਜੀ, ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਮੇਰੀ ਕਲੈਕਸ਼ਨ ਪਸੰਦ ਆਈ ਹੋਏਗੀ। ਤੇ ਬਾਕੀ ਤੁਸੀਂ ਆਪਣੀ ਚੁਆਇਸ ਹੀ ਦੱਸਣੀ ਕਿ ਤੁਹਾਨੂੰ ਕਿਹੋ ਜਿਹੇ ਸੂਟ ਪਸੰਦ ਨੇ ਤੇ ਆਉਣ ਵਾਲੀ ਵੀਡੀਓ ਦੇ ਵਿੱਚ ਮੈਨੂੰ ਕਿਹੋ ਜਿਹੇ ਸੂਟ ਤਿਆਰ ਕਰਵਾਉਣੇ ਚਾਹੀਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਜੀ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਕੋਈ ਵੀ ਵੀਡੀਓ ਆਪਾਂ ਪਾਉਂਦੇ ਆ ਤੇ ਤੁਹਾਡੇ ਤੱਕ ਜਲਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਆਰਡਰ ਬੁੱਕ ਕਰਨ ਵਾਸਤੇ ਮੇਰਾ ਨੰਬਰ ਹੈ ਜੀ nine zero five zero eight two seven five three zero। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਮੈਨੂੰ WhatsApp ਤੇ ਪ੍ਰਾਈਜ਼ ਵਗੈਰਾ ਪੁੱਛ ਸਕਦੇ ਹੋ ਜੀ। ਤੇ ਬਾਕੀ ਕੋਈ ਆਪਣਾ ਸੂਟ ਦੇ ਕੇ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਉਹ ਵੀ ਕਰਵਾ ਸਕਦੇ ਹੋ ਜੀ। ਤੇ ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਮਿਲਨੇ ਆ ਜੀ। ਤੇ ਅੱਜ ਦੇ ਲਈ ਇੰਨਾ ਹੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।